ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਦੋਸਤੋ, ਜਿਹੜੇ ਸਿੰਘਾਂ ਨੇ ਸੋਧਾ ਲਾਇਆ ਤਰਸੇਮ ਸਿੰਘ ਨੂੰ, ਉਹਨਾਂ ਬਾਰੇ ਮੈਂ ਤੁਹਾਨੂੰ ਥੋੜਾ ਜਿਹਾ ਦੱਸਣਾ ਚਾਹੁੰਦਾਗਾ ਕਿ ਉਹਨਾਂ ਦਾ ਪਿਛੋਕੜ ਕੀ ਹੈ ਯੋਧਿਆਂ ਦਾ। ਤੋਂ ਇੱਕ ਮਤਲਬ ਜਿਹੜੀ ਸਰਬਜੀਤ ਸਿੰਘ ਮੀਆਂ ਵਿੰਡ ਇਸ ਦੇ ਵਿੱਚ ਸ਼ਾਮਲ ਹੈਗੇ ਨੇ, ਇਹ ਉਹੋ ਹੀ ਸਿੰਘ ਹੈਗਾ ਜਿਸ ਨੇ ਢੋਲ ਵਜਾ ਕੇ ਥਾਣੇ ਦੇ ਵਿੱਚ ਆਇਆ ਸੀਗਾ ਤੇ ਇਸ ਨੇ ਕਿਹਾ ਸੀਗਾ ਜਿਹੜਾ ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਕ ਬੇਅਦਬੀ ਦੇ ਕਾਤਲ ਨੂੰ, ਜਿਹੜਾ ਕਿ ਜੇਲ੍ਹ ਦੇ ਵਿੱਚ, ਜਦੋਂ ਸਰਬਜੀਤ ਸਿੰਘ ਵੀ ਜੇਲ੍ਹ ਦੇ ਵਿੱਚ ਸੀਗਾ, ਇਹਨਾਂ ਨੇ ਜੇਲ੍ਹ ਦੇ ਵਿੱਚ ਸੋਧਾ ਲਾਇਆ ਸੀਗਾ। ਤੇ ਕਮਾਲ ਦੀ ਗੱਲ ਇਹ ਦੇਖੋ ਕਿ ਸਰਬਜੀਤ ਸਿੰਘ ਜਦੋਂ ਜੇਲ੍ਹ ਦੇ ਵਿੱਚੋਂ ਬਾਹਰ ਆਉਂਦੇ ਨੇ, ਇਕੱਤੀ ਦਸੰਬਰ ਨੂੰ ਢੋਲ ਵਜਾ ਕੇ ਢੋਲ ਵਜਾ ਕੇ ਥਾਣੇ ਦੇ ਵਿੱਚ ਆਉਂਦੇ ਨੇ ਕਿ ਉਹ ਕਤਲ ਮੈਂ ਕੀਤਾ ਹੈ। ਸਰਬਜੀਤ ਸਿੰਘ ਵੱਲੋਂ ਇਹ ਅਨਾਉਂਸਮੈਂਟ ਕਰਕੇ ਢੋਲ ਵਜਾ ਕੇ ਥਾਣੇ ਪਹੁੰਚੇ ਸੀਗੇ। ਤੇ ਇੱਕ ਆਪਾਂ ਕਿਰਦਾਰ ਕਹਿ ਸਕਦੇ ਹਾਂ ਬੰਦੇ ਦਾ, ਇੰਨਾ ਦਲੇਰ ਬੰਦਾ ਜਿਹੜਾ ਕਿ ਥਾਣੇ ਦੇ ਆਪਣੇ ਜੇਲ੍ਹ ਦੇ ਵਿੱਚ ਬੇਅਦਬੀ ਦੇ ਦੋਸ਼ੀ ਨੂੰ ਸਜ਼ਾ ਦੇ ਕੇ, ਸੋਧਾ ਲਾ ਕੇ ਉਹ ਤੋਂ ਮੁੱਕਰਿਆ ਨਹੀਂ, ਭੱਜਿਆ ਨਹੀਂ ਔਰ ਢੋਲ ਵਜਾ ਕੇ ਥਾਣੇ ਪਹੁੰਚ ਗਿਆ ਸੀਗਾ। ਔਰ ਉਸ ਤੋਂ ਬਾਅਦ ਇਹ ਵੱਖਰੀ ਗੱਲ ਹੈ ਕਿ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਸੀਗਾ। ਤੇ ਦੋਸਤੋ, ਜਿਹੜੀ ਹੁਣ ਉਹਨਾਂ ਨੇ ਇਹ ਕੰਮ ਕਰਕੇ ਵੀ ਐਨ ਜਿਵੇਂ ਆਪਾਂ ਕਹਿੰਦੇ ਹੁੰਦੇ ਨਾ ਡੰਕੇ ਦੀ ਚੋਟ ਦੇ ਉੱਪਰ ਫੇਸਬੁੱਕ ਦੇ ਉੱਪਰ ਆਪਣੀ ਇਹ ਜ਼ਿੰਮੇਵਾਰੀ ਲਈ ਹੈ ਤੇ ਇਹ ਕਬੂਲ ਕੀਤਾਗਾ ਕਿ ਇਹ ਮੱਛਾ ਰੰਗਣ ਵਾਲੇ ਕੰਮ ਕਰ ਰਿਹਾ ਸੀਗਾ ਜਿਹੜਾ ਤਰਸੇਮ ਸਿੰਘ ਸੀਗਾ, ਇਸ ਕਾਰਨ ਕਰਕੇ ਇਹਨੂੰ ਮਤਲਬ ਅਸੀਂ ਸੋਧਾ ਲਾਇਆਗਾ। ਤੋਂ ਗੱਲਬਾਤ ਕਰਾਂਗੇ ਤਰਸੇਮ ਸਿੰਘ ਜਿਹੜਾ ਕੱਲ ਮੇਰੇ ਕੋਲੋਂ ਕਿਤੇ ਉਹਦੇ ਨਾਮ ਦੇ ਨਾਲ ਬਾਬਾ ਲੱਗ ਗਿਆ ਤੇ ਉਹਨੂੰ ਸੋਧਾ ਲਾਉਣ ਵਾਲੇ ਸਿੰਘਾਂ ਦੇ ਨਾਲ, ਜਿਵੇਂ ਆਪਾਂ ਵੈਸੇ ਇੱਕ ਖਬਰ ਦੇ ਤੌਰ ਤੇ ਕੱਲ ਖਬਰ ਕੀਤੀ ਸੀ ਜਿਹਦੇ 'ਚ ਕਾਤਲ ਕਿਹਾ ਗਿਆ ਤੇ ਸਿੱਖ ਸੰਗਤਾਂ ਦਾ ਰੋਸਾ ਦੇਖਣ ਨੂੰ ਮਿਲਿਆ, ਬਹੁਤ ਲੋਕਾਂ ਨੇ ਕਮੈਂਟ ਕੀਤੇ, ਉਹਦੇ ਬਾਰੇ ਗੱਲਬਾਤ ਕਰਾਂਗੇ। ਦੋਸਤੋ, ਤਰਸੇਮ ਸਿੰਘ ਦੇ ਕਿਰਦਾਰ ਬਾਰੇ ਗੱਲਬਾਤ ਕਰਾਂਗੇ। ਦੋਸਤੋ, ਤਰਸੇਮ ਸਿੰਘ ਅਸਲ ਦੇ ਵਿੱਚ ਉਹਦੀਆਂ ਕਿਹੜੀਆਂ ਹਰਕਤਾਂ ਦੇ ਕਾਰਨ ਉਹਨੂੰ ਸੋਧਾ ਲਾਇਆ ਗਿਆ, ਇਹਦੇ ਬਾਰੇ ਵੀ ਗੱਲਬਾਤ ਕਰਾਂਗੇ। ਤੇ ਦੋਸਤੋ, ਉਹਦੇ ਨਾਲ ਨਾਰਾਜ਼ਗੀ ਦੀਆਂ ਕੁਝ ਤੁਹਾਡੇ ਨਾਲ ਆਡੀਓ ਜਾਂ ਵੀਡੀਓ ਵੀ ਸਾਂਝੀ ਕਰਾਂਗਾ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਪਤਾ ਹੈ ਨਾਨਕ ਮੱਤੇ ਗੁਰਦੁਆਰਾ ਸਾਹਿਬ ਦੇ ਇੱਕ ਜਿਹੜੇ ਕਾਰ ਸੇਵਾ ਦੀ ਡਿਊਟੀ ਨਿਭਾਉਂਦਾ ਸੀਗਾ ਤਰਸੇਮ ਸਿੰਘ, ਤੇ ਤਰਸੇਮ ਸਿੰਘ ਨੂੰ ਦੋ ਸਿੰਘ ਸੋਧਾ ਲਾ ਕੇ ਜਾਂਦੇ ਆ, ਤਿੰਨ ਸੌ ਪੰਦਰਾਂ ਬੋਰ ਦੀਆਂ ਗੋਲੀਆਂ ਦੇ ਨਾਲ ਉਹਨੂੰ ਭੁੰਨ ਕੇ ਜਾਂਦੇ ਆ। ਤੇ ਜਿਸ ਟਾਈਮ ਉਹਦੀ ਦੋ ਦਿਨ ਪਹਿਲਾਂ ਖਬਰ ਆਈ ਤੇ ਉਹ ਖਬਰ ਦੇ ਤੌਰ ਤੇ ਹੀ ਮੈਂ ਵੀ ਉਹ ਆਪਣੇ ਚੈਨਲ ਦੇ ਉੱਪਰ ਖਬਰ ਚਲਾਈ। ਖਬਰ ਮਤਲਬ ਕਿ ਇੱਕ ਜਿਸ ਤਰ੍ਹਾਂ ਦੀ ਖਬਰ ਹੁੰਦੀ ਆ ਕਿ ਆਹ ਵਾਰਦਾਤ ਹੋਈ ਹੈ, ਉਸੇ ਤੌਰ ਤੇ ਹੀ ਖਬਰ ਜਿਹੜੀ ਹੈਗੀ ਆ ਉਹ ਮੈਂ ਵੀ ਆਪਣੇ ਚੈਨਲ ਤੇ ਪਾਈ ਸੀ। ਲੇਕਿਨ ਉਸ ਤੋਂ ਬਾਅਦ ਜਦੋਂ ਪਤਾ ਲੱਗਿਆ ਕਿ ਸਿੱਖ ਸੰਗਤਾਂ ਦੇ ਵਿੱਚ ਉਹਦੇ ਪ੍ਰਤੀ ਕਿੰਨਾ ਮਨਾਂ ਦੇ ਵਿੱਚ ਗੁੱਸਾ ਸੀਗਾ ਔਰ ਉਹਦੇ ਕਿਰਦਾਰ ਬਾਰੇ ਜਦੋਂ ਫਿਰ ਗੱਲਾਂ ਬਾਤਾਂ, ਫਿਰ ਮੈਂ ਉਹਦੀ ਜਿਵੇਂ ਆਪਾਂ ਕਹਿੰਦੇ ਆ ਪੜਤਾਲ ਕੀਤੀ, ਜਦੋਂ ਜਾ ਕੇ ਪੂਰੀ ਸਰਚ ਕਰਕੇ ਉਹਦੇ ਬਾਰੇ ਪਤਾ ਲੱਗਿਆ ਤਾਂ ਉਹ ਤਾਂ ਜਿਵੇਂ ਆਪਾਂ ਕਹਿੰਦੇ ਹੁੰਦੇ ਆ ਬਾਬੇ ਦੇ ਨਾਮ ਨੂੰ ਵੀ ਕਲੰਕ ਨਿਕਲਿਆ। ਉਹ ਤਾਂ ਪੂਲੇ ਨਿਹੰਗ ਹੋਣਾਂ ਦੇ ਬਰਾਬਰ, ਜਿਹੜਾ ਉਹਦੇ ਆਪਾਂ ਕੀ ਕਹਿੰਦੇ ਆ ਮੱਸੇ ਰੰਗੜ ਹੋਣਾਂ ਦੇ ਬਰਾਬਰ ਜਦੋਂ ਲੋਕ ਤਖੱਲਸ ਉਹਨੂੰ ਦੇ ਦੇ ਕੇ ਵੀਡੀਓ ਪਾਉਂਦੇ ਨੇ ਤੇ ਉਹਦਾ ਜਿਹੜਾ ਕਿਰਦਾਰ ਹੈ ਉਹ ਮੱਸੇ ਰੰਗੜ ਜਾਂ ਮਤਲਬ ਇਹ ਨਿਹੰਗ ਪੂਲਾ ਸਿੰਘ ਵਰਗਿਆਂ ਦੇ ਨਾਲ ਕੀਤਾ ਜਾਂਦਾ ਹੈਗਾ, ਫਿਰ ਤਾਂ ਕਿਤੇ ਨਾ ਕਿਤੇ ਦੋਸਤੋ ਸੋਚਣਾ ਬਣਦਾ ਹੈ। ਪਰ ਮੈਂ ਆਪਣੇ ਬਾਰੋਂ ਇੱਕ ਤੁਹਾਨੂੰ ਕਲੀਅਰ ਕਰ ਦਿਆਂ ਦੋਸਤੋ, ਜੋ ਮੈਂ ਇਹ ਖਬਰ ਕੀਤੀ ਸੀ ਉਹ ਸਿਰਫ ਇੱਕ ਖਬਰ ਦੇ ਤੌਰ ਤੇ ਸੀ। ਮੇਰੇ ਆਪਣੇ ਵਿਚਾਰ ਨੇ ਜਿਹੜੇ ਉਹ ਬਿਲਕੁਲ ਇਸ ਗੱਲ ਦੇ ਨਾਲ ਸਹਿਮਤ ਨਹੀਂ ਕਰਦੇ ਕਿ ਮੈਂ ਤਰਸੇਮ ਸਿੰਘ ਨੂੰ ਕਿਸੇ ਵੀ ਤਰ੍ਹਾਂ ਬਾਬਾ ਕਹਿ ਕੇ ਐਪਰੀਸ਼ੀਏਟ ਕਰਾਂ, ਕਿਉਂਕਿ ਬਾਬਾ ਇੱਕ ਬਹੁਤ ਵੱਡਾ ਮਾਨ ਹੈਗਾ। ਇਹ ਉਹਨਾਂ ਲੋਕਾਂ ਦੀ ਖਾਤਰ ਲੱਗਦਾਗਾ ਜਿਹੜੇ ਲੋਕ ਧਾਰਮਿਕ ਖੇਤਰ ਦੇ ਵਿੱਚ ਕੁਝ ਨਾ ਕੁਝ ਕਰਕੇ ਜਾਂਦੇ ਨੇ ਜਾਂ ਲੋਕਾਂ ਨੂੰ ਸਿੱਧੇ ਰਾਹ ਪਾਉਂਦੇ ਨੇ, ਗੁਰੂ ਨਾਲ ਜੋੜਦੇ ਨੇ, ਅੰਮ੍ਰਿਤ ਛਕਾਉਂਦੇ ਨੇ ਔਰ ਹੋਰ ਬਹੁਤ ਤਰ੍ਹਾਂ ਦੇ ਕਾਰਜ ਕਰਦੇ ਨੇ। ਪਰ ਇੱਕ ਕਿਸੇ ਦੇ ਨਾਲ ਜਿਵੇਂ ਆਪਾਂ ਜਦੋਂ ਕੋਈ ਖਬਰ ਚੱਲਦੀ ਆ ਉਸੇ ਤਰ੍ਹਾਂ ਹੀ ਖਬਰ ਕਰ ਦਿੱਤੀ ਗਈ, ਉਹਦੇ ਲਈ ਮੈਂ ਮਾਫੀ ਵੀ ਚਾਹੁੰਦਾ ਦੋਸਤੋ, ਕਿਉਂਕਿ ਜਿੰਨਾ ਚਿਰ ਆਪਾਂ ਕਿਸੇ ਬੰਦੇ ਦੇ ਕਿਰਦਾਰ ਬਾਰੇ ਚੰਗੀ ਤਰ੍ਹਾਂ ਨਹੀਂ ਜਾਣਦੇ, ਆਪਾਂ ਤੋਂ ਕਈ ਵਾਰੀ ਇਸ ਤਰ੍ਹਾਂ ਦੀਆਂ ਗਲਤੀਆਂ ਹੋ ਜਾਂਦੀਆਂ ਨੇ। ਪਰ ਜਦੋਂ ਉਹਦੇ ਕਿਰਦਾਰ ਬਾਰੇ ਪਤਾ ਲੱਗਿਆ ਤਾਂ ਫਿਰ ਮੈਂ ਉਹਦੀ ਪੜਤਾਲ ਵੀ ਕੀਤੀ ਕਿ ਉਹ ਕਿਸ ਤਰ੍ਹਾਂ ਦਾ ਬੰਦਾ ਸੀਗਾ। ਉੱਥੋਂ ਇੱਕ ਦੋ ਵੀਡੀਓ ਵੀ ਆਈਆਂ ਨੇ, ਵੀਡੀਓ ਤਾਂ ਮੈਂ ਤੁਹਾਨੂੰ ਦਿਖਾ ਨਹੀਂ ਸਕਦਾ, ਲੇਕਿਨ ਮੈਂ ਤੁਹਾਨੂੰ ਥੋੜੀ ਆਡੀਓ ਜਿਹੜੀ ਹੈਗੀ ਆ ਉਹ ਸਾਂਝੀ ਕਰਵਾਉਣਾ, ਗੁਰਦੁਆਰਾ ਸਾਹਿਬ ਦੀ ਹੈ।
ਸਵੇਰ ਦੀ ਤਰਸੇਮ ਸਿੰਘ ਦਾ ਕਿਸੇ ਨੇ ਨਾਮ ਨਹੀਂ ਲਿਆ, ਤਰਸੇਮ ਸਿੰਘ ਦਾ ਕਿਸੇ ਨੇ ਨਾਮ ਨਹੀਂ ਲਿਆ। ਮੇਨ ਮੁੱਦਾ ਤਰਸੇਮ ਸਿੰਘ ਹੈ, ਮੇਨ ਮੁੱਦਾ ਤਰਸੇਮ ਸਿੰਘ ਹੈ।
ਇਹ ਸੰਗਤਾਂ ਦੇ ਵਿੱਚ
ਤਰਸੇਮ ਸਿੰਘ ਨੂੰ ਕੱਢੋ, ਤਰਸੇਮ ਸਿੰਘ ਨੂੰ ਕੱਢਣਾ ਚਾਹੀਦਾ ਹੈ।
ਤਰਸੇਮ ਸਿੰਘ ਨੂੰ ਕੱਢੋ।
ਵੀਰ ਜੀ, ਇਹਨੂੰ ਕੱਢਣ ਤੋਂ ਇਲਾਵਾ ਕੋਈ ਚਾਰਾ ਨਹੀਂ, ਹੋਰ ਕੋਈ ਚਾਰਾ ਨਹੀਂਗਾ। ਜੋ ਤਰਸੇਮ ਸਿੰਘ ਜਾਏਗਾ, ਸਿੱਖ ਬਚਣਗੇ।
ਇਹ ਉੱਥੋਂ ਦੀ ਸੰਗਤ ਵੱਲੋਂ ਖਚਾ ਖਚ ਭਰਿਆ ਹੋਇਆ ਗੁਰਦੁਆਰਾ ਸਾਹਿਬ ਦਾ ਹਾਲ ਹੈ,
ਬੀਜੇਪੀ ਦੇ ਹੱਥਾਂ ਤੋਂ ਮਰੇਗੀ,
ਜਿਹੜਾ ਉਸ ਦੇ ਖਿਲਾਫ
ਮਰੇਗੀ, ਤਰਸੇਮ ਸਿੰਘ ਕੋਲ ਨਹੀਂ ਆਇਆ।
ਆਪਣਾ ਗੁੱਸਾ ਜ਼ਾਹਰ ਕਰ ਰਿਹਾ ਹੈ।
ਕੱਢਣ ਨੂੰ ਬੋਲੇ।
ਇਸ ਤੋਂ ਆਪਾਂ ਸਮਝ ਸਕਦੇ ਹਾਂ ਕਿ ਸੰਗਤਾਂ ਦੇ ਵਿੱਚ
ਇਹ ਜਾਣ।
ਕਿੰਨਾ ਰੋਸਾ ਸੀ
ਜਿਹੜੀ ਕਮੇਟੀ ਬਣਦੀ ਸੀ, ਉਸ ਕਮੇਟੀ ਨੂੰ ਸਭ ਤੋਂ ਪਹਿਲੀ ਸ਼ਰਤ ਹੁੰਦੀ ਸੀ ਵੀ ਬਾਬੇ ਤਰਸੇਮ ਦੀ ਜਿਹੜੀ ਹਾਜ਼ਰੀ ਭਰੂਗਾ, ਬਾਬਾ ਕਹਿਣਾ ਸੌਰੀ ਮੈਂ ਮਾਫੀ ਮੰਗਦਾ, ਉਹ ਉਹੀ ਕਮੇਟੀ ਉੱਥੇ ਜਿਹੜੀ ਸੀਗੀ ਉਹ ਚੱਲ ਸਕਦੀ ਸੀ।
ਦੇਖੋ।
ਇਸ।
ਇਹ ਵੀ ਇੱਕ ਬਾਬਾ ਜੀ ਨੇ ਜਿਹੜੇ ਉੱਥੋਂ ਦੇ ਰਹਿਣ ਵਾਲੇ ਨੇਗੇ, ਇਹ ਕਹਿ ਰਹੇ ਨੇਗੇ ਕਿ ਜਿਹੜਾ ਤਰਸੇਮ ਸਿੰਘ ਇੰਨਾ ਉੱਥੇ ਭਾਰੂ ਹੋ ਚੁੱਕਿਆ ਸੀਗਾ, ਸਰਕਾਰਾਂ ਉਹਦੀ ਪਿੱਠ ਤੇ ਸੀਗੀਆਂ, ਕੋਈ ਵੀ ਕਮੇਟੀ ਕਹਿੰਦਾ ਤਾਂ ਚੱਲਦੀ ਸੀ ਜੇਕਰ ਜਾ ਕੇ ਇਹਦੀ ਹਾਜ਼ਰੀ ਤਰਸੇਮ ਸਿੰਘ ਦੀ ਭਰਦੇ ਸੀਗੇ। ਤੇ ਲੇਕਿਨ ਕਹਿੰਦਾ ਇਹ ਇਹ ਬਾਬਾ ਜੀ ਜਿਹੜੇ ਬਜ਼ੁਰਗ ਹੈਗੇ ਨੇ, ਇਹ ਦੱਸ ਰਹੇ ਨੇ ਕਿ ਅਸੀਂ ਸਾਰੇ ਲੋਕ, ਵਿੱਚ ਹੀ ਉਹ ਕਹਿੰਦਾ ਮੈਂ ਵੀ, ਅਸੀਂ ਡਰ ਗਏ ਸੀਗੇ ਕਿਉਂਕਿ ਕਿਸੇ ਵੀ ਤਰ੍ਹਾਂ ਦੀ ਕੋਈ ਸੁਣਵਾਈ ਹੋ ਨਹੀਂ ਸੀ ਰਹੀ। ਇਹ ਦੱਸ ਰਹੇ ਨੇ ਕਿ ਮੈਂ ਵੀਹ ਸਾਲ ਤੱਕ ਇਸ ਦੇ ਖਿਲਾਫ ਲੜਾਈ ਲੜਦਾ ਰਿਹਾ ਪਰ ਕੁਝ ਵੀ ਨਹੀਂ ਹੋਇਆ। ਇਸ ਕਾਰਨ ਕਰਕੇ ਚੁੱਪ ਕਰਕੇ ਕਹਿੰਦਾ ਘਰੇ ਬੈਠ ਗਏ। ਉਦੋਂ ਤੱਕ ਕਹਿੰਦਾ ਅਸੀਂ ਸੋਚਣ ਲੱਗੇ ਸੀਗੇ ਕਿ ਸ਼ਾਇਦ ਕੋਈ ਯੋਧਾ ਨਹੀਂ ਨਿਤਰੇਗਾ, ਸ਼ਾਇਦ ਹੁਣ ਕੌਮ ਦੇ ਵਿੱਚ ਉਹ ਵਾਲਾ ਸਪਿਰਿਟ ਨਹੀਂ ਰਿਹਾ ਜੋ ਪੁਰਾਣੇ ਸਿੰਘਾਂ ਦੇ ਵਿੱਚ ਹੁੰਦਾ ਸੀਗਾ। ਪਰ ਕਹਿੰਦਾ ਕੱਲ ਜਦੋਂ ਸਿੰਘਾਂ ਨੇ ਆ ਕੇ ਸੋਧਾ ਲਾ ਦਿੱਤਾ, ਫਿਰ ਪਤਾ ਲੱਗਿਆ ਕਿ ਨਹੀਂ, ਕੌਮ ਦੇ ਵਿੱਚ ਅਜੇ ਬਹੁਤ ਯੋਧੇ ਬੈਠੇ ਨੇ ਜਿਹੜੇ ਮੌਕੇ ਦੀ ਤਾੜ ਦੇ ਵਿੱਚ ਹੁੰਦੇ ਨੇ, ਜਿਹੜੇ ਦੇਖਦੇ ਨੇ ਕਿ ਸਮਾਂ ਆਊਗਾ ਤੇ ਸਮੇਂ ਦੇ ਨਾਲ ਜਦੋਂ ਪਾਪੀ ਕੋ ਮਾਰਨੇ ਕੇ ਲਈ ਪਾਪ ਮਹਾਬਲੀ ਹੈ, ਜਦੋਂ ਪਾਪ ਦੀ ਪੰਡ ਭਾਰੀ ਹੋ ਜਾਂਦੀ ਆ, ਫਿਰ ਉਸ ਮੌਕੇ ਹੀ ਯੋਧੇ ਨੇ ਜਿਹੜੇ ਨਿੱਤਰਦੇ ਨੇ। ਦੋਸਤੋ, ਜਿਹੜੀ ਤਰਸੇਮ ਸਿੰਘ ਦੀ ਮਤਲਬ ਅਸਲੀ ਵੱਡੀਆਂ ਗਲਤੀਆਂ ਨੇ, ਉਹਦੇ 'ਚ ਅਦਿੱਤਿਆਨਾਥ ਜਿਹੜਾ ਸੀਐਮ ਹੈ ਉਹਦਾ ਸਨਮਾਨ ਕਰਨਾ, ਉਹਨੂੰ ਚਾਂਦੀ ਦਾ ਮੁਕਟ ਪਹਿਨਾਉਣਾ, ਉਦੋਂ ਵੀ ਸਭ ਤੋਂ ਵੱਡੀ ਜਿਹੜੀ ਉਹਦੀ ਬੱਜਰ ਗਲਤੀ ਸੀਗੀ, ਉੱਥੇ ਲੜਕੀਆਂ ਨੂੰ ਨਚਾਉਣਾ, ਨ੍ਰਿਤ ਕਰਾਉਣਾ ਗੁਰਦੁਆਰਾ ਸਾਹਿਬ ਦੇ ਕੰਪਲੈਕਸ ਦੇ ਵਿੱਚ, ਇਹ ਉਹਦੇ ਲਈ ਬਹੁਤ ਵੱਡੀਆਂ ਉਹ ਸੀ। ਇਸ ਤੋਂ ਬਾਅਦ ਜੋ ਸੰਗਤਾਂ ਵੱਲੋਂ ਦੋਸ਼ ਲਾਏ ਗਏ ਨੇ, ਮੈਂ ਕੱਲ ਸਰਚ ਕਰ ਕਰਕੇ ਦੇਖਿਆ ਕਿ ਇਸ ਨੇ ਕਿੰਨੇ ਹੀ ਜਿਹੜੇ ਸਿੱਖ ਨੌਜਵਾਨ ਨੇ ਉਹਨਾਂ ਨੂੰ ਕੋਹ ਕੋਹ ਕੇ ਮਰਵਾਇਆ ਵੀ ਹੈ। ਔਰ ਇਹਨਾਂ ਦੇ ਬਾਰੇ ਇਹ ਕਿਹਾ ਜਾਂਦਾਗਾ ਕਿ ਜੇ ਕੋਈ ਵੀ ਅਸਲੀ ਸਿੰਘ ਕੋਈ ਆਵਾਜ਼ ਉਠਾਉਂਦਾ ਸੀਗਾ ਬੀਜੇਪੀ ਦੀ ਸਰਕਾਰ ਦੇ ਨਾਲ ਰਲ ਕੇ, ਉਹਦਾ ਨਾਮੋ ਨਿਸ਼ਾਨ ਮਿਟਾ ਦਿੱਤਾ ਜਾਂਦਾ ਸੀ। ਸੋ ਦੋਸਤੋ, ਮੈਂ ਆਪ ਜੀ ਸੰਗਤਾਂ ਨੂੰ ਬੇਨਤੀ ਕਰਨੀ ਚਾਹੁੰਦਾ, ਮੈਂ ਕੱਲ ਵੀ ਜਿਹੜੀ ਵੀਡੀਓ ਕੀਤੀ ਸੀ ਤੁਸੀਂ ਲਾਸਟ ਤੱਕ ਸ਼ਾਇਦ ਨਹੀਂ ਦੇਖੀ। ਜਿਹੜੇ ਵੀਰਾਂ ਨੇ ਨਾਰਾਜ਼ਗੀ ਜ਼ਾਹਰ ਕੀਤੀ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ, ਮੈਂ ਵੀਡੀਓ ਦੇ ਲਾਸਟ ਦੇ ਵਿੱਚ ਇਹੀ ਕਿਹਾ ਸੀਗਾ ਕਿ ਜੱਜ ਤੁਸੀਂ ਹੋ, ਤੁਸੀਂ ਫੈਸਲਾ ਕਰਨਾ ਹੈਗਾ ਕਿ ਇਹ ਜਿਹੜੀ ਘਟਨਾ ਵਾਪਰੀ ਹੈ ਇਹ ਸਹੀ ਹੋਈ ਹੈ ਜਾਂ ਗਲਤ ਹੋਈ ਆ। ਮੈਂ ਆਪਣੇ ਵੱਲੋਂ ਉਹਦੇ ਤੇ ਆਪਣਾ ਕੋਈ ਵੀ ਵਿਚਾਰ ਨਹੀਂ ਦਿੱਤਾ ਸੀ, ਸਿਰਫ ਖਬਰ ਕਰਕੇ ਮੈਂ ਆਪਣੀ ਜਿਹੜੀ ਗੱਲ ਸੀਗੀ, ਜੋ ਫੈਸਲਾ ਸੀਗਾ, ਉਹ ਤੁਹਾਡੇ ਸੰਗਤਾਂ ਦੇ ਉੱਪਰ ਹੀ ਛੱਡਿਆ ਸੀਗਾ। ਔਰ ਅੱਜ ਮੈਂ ਆਪਣੇ ਵਿਚਾਰ ਇਸ ਕਰਕੇ ਪੇਸ਼ ਕਰ ਰਿਹਾਗਾ ਕਿਉਂਕਿ ਮੈਂ ਉਹਦਾ ਕਿਰਦਾਰ, ਫਰੋਲ ਕੇ ਦੇਖਿਆ, ਹਾਲਾਂਕਿ ਆਪਾਂ ਕਹਿ ਦਿੰਦੇ ਹਾਂ ਕਿ ਮਰਨ ਵਾਲੇ ਦੇ ਬਾਰੇ ਕੁਝ ਕਹਿਣਾ ਨਹੀਂ ਚਾਹੀਦਾ, ਪਰ ਦੋਸਤੋ ਜਿਸ ਬੰਦੇ ਦੇ ਕਿਰਦਾਰ ਹੀ ਇੰਨੇ ਮਾੜੇ ਹੋਣ ਤੇ ਉਹਨਾਂ ਬਾਰੇ ਤਾਂ ਫਿਰ ਉਹੋ ਹੀ ਲਫ਼ਜ਼ ਵਰਤਣੇ ਪੈਂਦੇ ਨੇ ਜਿਹੜੇ ਮਾੜੇ ਕਿਰਦਾਰ ਵਾਲਿਆਂ ਦੇ ਖਾਤਰ ਵਰਤਣੇ ਚਾਹੀਦੇ ਨੇ। ਹੁਣ ਆਪਾਂ ਗੱਲ ਕਰਦੇ ਹਾਂ ਦੋਸਤੋ ਉਹ ਯੋਧਿਆਂ ਦੀ, ਜਿਹੜੇ ਯੋਧਿਆਂ ਨੇ ਸੋਧਾ ਲਾਇਆ। ਉਹ ਯੋਧੇ ਪੰਜਾਬ ਤੋਂ ਚੱਲ ਕੇ ਗਏ ਕਿੰਨੀ ਦਲੇਰੀ ਦੇ ਨਾਲ, ਔਰ ਉਹਨਾਂ ਨੇ ਜੋ ਉਹਨਾਂ ਦੀ ਫੇਸਬੁੱਕ ਨੂੰ ਫਰੋਲ ਕੇ ਦੇਖਿਆ ਗਿਆ, ਜਿਸ ਫੇਸਬੁੱਕ ਦੇ ਪੇਜ ਦੇ ਉੱਪਰ ਆਪਣੇ ਪ੍ਰੋਫਾਈਲ ਦੇ ਉੱਪਰ ਉਹਨਾਂ ਨੇ ਜ਼ਿੰਮੇਵਾਰੀ ਲਈ ਹੈ, ਉਹਦੇ ਵਿੱਚ ਕਿਤੇ ਵੀ ਉਹ ਇਸ ਤਰ੍ਹਾਂ ਦੇ ਸਰਗਰਮ ਨਜ਼ਰ ਨਹੀਂ ਆਏ ਕਿ ਜਿੱਥੇ ਆਪਾਂ ਕਹਿ ਸਕਦੇ ਹਾਂ ਕਿ ਉਹ ਬਹੁਤ ਮਤਲਬ ਸਰਗਰਮ ਹੋਣ। ਲੇਕਿਨ ਅੰਦਰੋਂ ਉਹਨਾਂ ਦੇ ਜਿਹੜਾ ਗੁੱਸਾ ਸੀਗਾ, ਜਿਹੜਾ ਸਿੱਖੀ ਦੇ ਖਿਲਾਫ ਇਹਦੇ ਕਾਰਨਾਮਿਆਂ ਪ੍ਰਤੀ ਉਹਨਾਂ ਦੇ ਮਨ ਦੇ ਵਿੱਚ ਜਿਹੜਾ ਗੁੱਸਾ ਸੀਗਾ ਉਹ ਉੱਬਲ ਰਿਹਾ ਸੀ। ਉਹਨੂੰ ਜਦੋਂ ਮਤਲਬ ਉਹ ਜਿਵੇਂ ਆਪਾਂ ਕਹਿੰਦੇ ਆ ਨਾ, ਕਈ ਲੋਕ ਗੁੱਸੇ ਨੂੰ ਪਾਲਦੇ ਨੇ, ਕਈ ਲੋਕ ਗੁੱਸੇ ਨੂੰ ਪਾਲਦੇ ਨੇ, ਉਹਨਾਂ ਨੇ ਆਪਣੇ ਗੁੱਸੇ ਨੂੰ ਪਾਲਿਆ। ਜਦੋਂ ਗੁੱਸਾ ਫਿਰ ਪੂਰਾ ਸਿਖਰ ਤੇ ਪਹੁੰਚਿਆ, ਉਹਨਾਂ ਨੇ ਕਿਸੇ ਤਰ੍ਹਾਂ ਦੀਆਂ ਉਹਦੇ ਜਿਹੜੀਆਂ ਮਤਲਬ ਪ੍ਰੋਫਾਈਲ ਤੇ ਦੇਖੀਆਂ ਨੇ ਦੋਸਤੋ ਪੋਸਟਾਂ, ਤੇ ਉਹ ਦੋ ਤਿੰਨ ਸਿੰਘਾਂ ਨੂੰ ਮਿਲਿਆ, ਜਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਇੱਕ ਵਾਰੀ ਉਹ ਮਿਲੇ ਦੀ ਉਹਦੀ ਫੋਟੋ ਹੈਗੀ ਆ, ਤੇ ਇੱਕ ਸਿੰਘ ਨੂੰ ਹੋਰ ਜੇਲ੍ਹ ਦੇ ਵਿੱਚ ਜਾ ਕੇ ਮਿਲ ਕੇ ਆਇਆ। ਸਿਰਫ ਇਹੀ ਦੋ ਤਿੰਨ ਕਿ ਚਾਰ ਫੋਟੋਆਂ ਸੀਗੀਆਂ ਜਿਹੜੀਆਂ ਕਿ ਇਹ ਦਰਸਾਉਂਦੀਆਂ ਨੇ ਕਿ ਉਹਨਾਂ ਨੂੰ ਮਿਲ ਕੇ ਬੰਦੇ ਦੇ ਮਨ ਦੇ ਜਿਹੜੇ ਖਿਆਲ ਨੇਗੇ ਉਹ ਉਹਨਾਂ ਦੀ ਤਰ੍ਹਾਂ ਹੀ ਤਕਰੀਬਨ ਕਈ ਵਾਰੀ ਬਣ ਜਾਂਦੇ ਨੇ। ਸੋ ਇਹ ਤਾਂ ਚਲੋ ਵੱਖਰਾ ਵਿਸ਼ਾ ਗਾ, ਪਰ ਮੈਂ ਇਹ ਕਹਿਣਾ ਚਾਹੁੰਦਾਗਾ ਕਿ ਉਹ ਕੋਈ ਇਸ ਤਰ੍ਹਾਂ ਦੇ ਮਤਲਬ ਨਹੀਂ ਸਿੰਘ ਸੀਗੇ ਕਿ ਜਿਨ੍ਹਾਂ ਨੂੰ ਕੋਈ ਮਸ਼ਹੂਰੀ ਚਾਹੀਦੀ ਸੀ, ਜਿਨ੍ਹਾਂ ਨੂੰ ਕੋਈ ਫੇਮ ਮਤਲਬ ਕਿ ਸਾਡੀ ਲੋਕ ਬੱਲੇ ਬੱਲੇ ਕਰਨ, ਇਸ ਤਰ੍ਹਾਂ ਦਾ ਕੋਈ ਮੁੱਦਾ ਨਹੀਂ ਸੀਗਾ। ਸਿੰਪਲ ਸਿੱਖ ਨੌਜਵਾਨ ਸੀਗੇ ਜਿਨ੍ਹਾਂ ਨੂੰ ਸਿੱਖੀ ਪ੍ਰਤੀ ਦਰਦ ਸੀਗਾ, ਜਿਨ੍ਹਾਂ ਨੂੰ ਗੁੱਸੇ ਦੇ ਵਿੱਚ ਤੜਫਦੀਆਂ ਸਿੱਖ ਸੰਗਤਾਂ ਦਾ ਉਹਨਾਂ ਨੇ ਮਤਲਬ ਅਹਿਸਾਸ ਕੀਤਾ ਕਿ ਉੱਥੇ ਲੋਕ ਕਿਵੇਂ ਤੜਫ ਰਹੇ ਨੇ, ਕਿਵੇਂ ਤਰਸ ਰਹੇ ਨੇ, ਕਿਵੇਂ ਤੰਗ ਨੇ, ਕਿਵੇਂ ਸਰਕਾਰ ਦੇ ਦਬਾਅ ਦੇ ਥੱਲੇ ਕੁਝ ਕਰ ਨਹੀਂ ਪਾ ਰਹੇ। ਇਸ ਕਾਰਨ ਕਰਕੇ ਉਹਨਾਂ ਨੇ ਦੋਸਤੋ ਇਹ ਜਿਹੜਾ ਇਸ ਘਟਨਾ ਨੂੰ ਅੰਜਾਮ ਤੱਕ ਪਹੁੰਚਾਇਆ, ਇਹ ਸੋਧਾ ਲਾਇਆ ਤੇ ਉਹਨੂੰ ਨਰਕਪੁਰੀ ਪਹੁੰਚਾਇਆ। ਦੋਸਤੋ ਕਮੈਂਟ ਕਰਕੇ ਤੇ ਹੁਣ ਮੇਰੀ ਇਸ ਵੀਡੀਓ ਨੂੰ ਸ਼ੇਅਰ ਕਰਕੇ ਉਹਨਾਂ ਵੀਰਾਂ ਤੱਕ ਜਿਨ੍ਹਾਂ ਨੇ ਕੱਲ ਮੇਰੀ ਦੂਸਰੀ ਵੀਡੀਓ ਦੇਖੀ ਸੀਗੀ, ਉਹਦੇ ਤੱਕ ਜਰੂਰ ਸਾਰੇ ਵੀਰਾਂ ਤੱਕ ਪਹੁੰਚਾਓ, ਤਾਂ ਕਿ ਤੁਹਾਨੂੰ ਸਾਡੇ ਚੈਨਲ ਬਾਰੇ, ਜਾਂ ਸਾਡੇ ਖਿਆਲਾਂ ਬਾਰੇ ਕੋਈ ਵੀ ਕਿਸੇ ਤਰ੍ਹਾਂ ਦਾ ਕਿੰਤੂ ਪਰੰਤੂ ਨਹੀਂ ਰਹਿਣਾ ਚਾਹੀਦਾ। ਜੋ ਵੀ ਹੈ ਸਾਹਮਣੇ ਹੈ, ਨਾ ਕਹੂੰ ਸੇ ਦੋਸਤੀ ਨਾ ਕਹੂੰ ਸੇ ਬੈਰ। ਇਹ ਮੈਂ ਹਰ ਇੱਕ ਵੀਡੀਓ ਦੇ ਵਿੱਚ ਕਹਿਣਾ, ਮੇਰੇ ਫੇਸਬੁੱਕ ਪੇਜ ਦੇ ਉੱਪਰ ਵੀ ਜਿਹੜਾ ਇਹੋ ਹੀ ਉੱਪਰ ਮੇਨ ਮੇਰਾ ਲਿਖਿਆ ਹੋਇਆ ਕਿ ਨਾ ਕਹੂੰ ਸੇ ਦੋਸਤੀ ਨਾ ਕਹੂੰ ਸੇ ਬੈਰ। ਆਪਾਂ ਕਿਸੇ ਨਾਲ ਦੁਸ਼ਮਣੀ ਜਾਂ ਬੈਰ ਨਾਲ ਕੋਈ ਵੀਡੀਓ ਨਹੀਂ ਕਰਦੇ ਹੈਗੇ। ਅਸੀਂ ਸਿਰਫ ਜਿਹੜੀ ਸਿੱਖੀ ਦਾ ਮਾਣ ਉੱਚਾ ਕਰਦੀ ਹੈ ਜਾਂ ਕੋਈ ਸਿੱਖੀ ਦਾ ਨੁਕਸਾਨ ਕਰਦੀ ਹੈ, ਜੋ ਲੱਗਦਾ ਹੈ ਕਿ ਸਾਨੂੰ ਆਪਣੇ ਧਰਮ ਪ੍ਰਤੀ, ਆਪਣੀ ਸਿੱਖੀ ਪ੍ਰਤੀ ਅਗਰ ਕੁਝ ਕਹਿਣਾ ਚਾਹੀਦਾ ਤਾਂ ਉਹ ਹੀ ਕਹੀਦਾ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ ਦੋਸਤੋ। ਤੇ ਹੁਣ ਆਪਾਂ ਕਰਦੇ ਹਾਂ ਧੰਨਵਾਦ। ਹਾਂਜੀ ਦੋਸਤੋ, ਗੁਰਮੇਲ ਸਿੰਘ ਲਿਖਦੇ ਨੇ ਵੈਰੀ ਗੁੱਡ, ਪਵਿੰਦਰ ਸਿੰਘ ਲਿਖਦੇ ਨੇ ਵੈਰੀ ਗੁੱਡ, ਭੋਲਾ ਮਾਨਸਾਈਆ ਖੰਨਾ ਉਹ ਕਹਿੰਦੇ ਨੇ ਮੱਖੂ ਦੀ ਰਿਕਾਰਡਿੰਗ ਸੁਣ। ਤੇ ਹਰਜੀਤ ਸਿੰਘ ਰੰਧਾਵਾ ਲਿਖਦੇ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੀ ਗੱਲ ਨਾ ਕਰੋ, ਇਹ ਤਾਂ ਬਾਦਲ ਪਰਿਵਾਰ ਦੇ ਪਾਲਤੂ ਨੇ ਤੇ ਇਹਨਾਂ ਨੇ ਸਿੱਖ ਕੌਮ ਲਈ ਕੀ ਕੀਤਾ, ਸਿਰਫ ਔਰ ਸਿਰਫ ਬਿਆਨ ਤੱਕ ਹੀ ਸੀਮਤ ਨੇ। ਕਾਕਾ ਬੜੈਚ ਦਾ, ਅੰਕਲ ਤੈਨੂੰ ਵਿਊ ਮਿਲ ਗਏ ਮੁਝੇ ਮਜੇ ਲੁੱਟ। ਮਤਲਬ ਇਹ ਮਤਲਬ ਜਿਹੜੇ ਨਾਰਾਜ਼ਗੀਆਂ ਕਰਦੇ ਨੇ ਦੋਸਤੋ, ਮੈਂ ਤੁਹਾਡੇ ਲਈ ਇਹ ਵੀਡੀਓ ਦੁਆਰਾ ਕੀਤੀ ਹੈ। ਭੁੱਲਰ ਸਿੰਘ ਭੁੱਲਰ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। Balwinder Singh, good job, we proud them. ਦੋਸਤੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਤੁਹਾਡੇ ਲਈ ਧੰਨਵਾਦ ਦੇ ਲਫ਼ਜ਼ ਤੋਂ ਉੱਪਰ ਮੇਰੇ ਕੋਲ ਕੋਈ ਲਫ਼ਜ਼ ਨਹੀਂ ਹੈਗੇ, ਜਿਹੜੇ ਲੋਕ ਤੁਸੀਂ ਸੁਣ ਕੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਦੇ ਹੋ ਤੇ ਆਪਣੇ ਕਮੈਂਟ ਦਿੰਦੇ ਹੋ। ਦੋਸਤੋ ਇਸ ਵੀਡੀਓ ਦੇ ਉੱਪਰ ਆਪਣੇ ਕਮੈਂਟ ਦੇ ਕੇ ਜਰੂਰ ਆਪਣੀ ਰਾਏ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।